ਬੀਤੇ ਦਿਨ ਬਠਿੰਡਾ ਦੇ ਗੁਰੂਕੁਲ ਰੋਡ ਉੱਤੇ ਪੀਸੀਆਰ ਕਰਮਚਾਰੀ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਨ ਵਾਲੇ ਦੋ ਸਕੇ ਭਰਾਵਾਂ ਨੂੰ ਬਠਿੰਡਾ ਪੁਲਿਸ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਸੋ ਦੱਸ ਕਿ ਦੋਵੇਂ ਨੌਜਵਾਨ ਹਰਿਆਣਾ ਦੇ ਪਿੰਡ ਤਖਤਮਲ ਦੇ ਰਹਿਣ ਵਾਲੇ ਨੇ ਤੇ ਇਹਨਾਂ ਖਿਲਾਫ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਨੇ। ਤਾਂ ਜਾਣਕਾਰੀ ਦਿੰਦੇ ਹੋਏ ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਕਿ ਬੀਤੇ ਦਿਨ ਪੀਸੀਆਰ ਕਰਮਚਾਰੀਆਂ ਨੂੰ ਸੂਚਨਾ ਮਿਲੀ ਸੀ ਕਿ ਸ਼ਹਿਰ ਦੇ ਵਿੱਚ ਇੱਕ ਮੋਟਰਸਾਈਕਲ ਚੋਰੀ ਹੋਇਆ, ਜਿਸ ਸੰਬੰਧੀ ਪੀਸੀਆਰ ਵੱਲੋਂ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਭਾਲ ਕੀਤੀ ਜਾ ਰਹੀ ਸੀ। ਇਸੇ ਦੌਰਾਨ ਗੁਰੂਕੁਲ ਰੋਡ ਉੱਤੇ ਚੋਰੀ ਹੋਏ ਮੋਟਰਸਾਈਕਲ ਸਣੇ ਕੁਝ ਨੌਜਵਾਨ ਖੜੇ ਸਨ, ਤਾਂ ਜਦੋਂ ਪੀਸੀਆਰ ਕਰਮਚਾਰੀ ਐਸਆਈ ਨਰਿੰਦਰ ਸਿੰਘ ਵੱਲੋਂ ਨੌਜਵਾਨਾਂ ਨੂੰ ਮੋਟਰਸਾਈਕਲ ਸਣੇ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਸ ਉੱਤੇ ਨੌਜਵਾਨ ਦੇ ਵੱਲੋਂ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ। ਤਾਂ ਮੌਕੇ ਤੋਂ ਭੱਜ ਗਏ ਨੇ, ਪਰ ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੋਵੇਂ ਸਕੇ ਭਰਾਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਨ੍ਹਾਂ ਵੱਲੋਂ ਨਰਿੰਦਰ ਸਿੰਘ ਉੱਤੇ ਹਮਲਾ ਕੀਤਾ ਗਿਆ ਸੀ, ਉਹ ਦੋਵੇਂ ਨੌਜਵਾਨ ਹਰਿਆਣਾ ਦੇ ਪਿੰਡ ਤਖਤਮਲ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ।
ਪੀਸੀਆਰ ਦਾ ਮੁਲਾਜ਼ਮ ਸੀਗਾ ਏਐਸਆਈ ਨਰਿੰਦਰ ਸਿੰਘ, ਜਿਹੜਾ ਪੈਟਰੋਲ 18 ਦੇ ਵਿੱਚ ਡਿਊਟੀ ਦੇ ਉੱਪਰ ਤੈਨਾਤ ਹੈ। ਇਹ ਗਸ਼ਤ ਡਿਊਟੀ ਪਰ ਗੁਰੂਕੁਲ ਰੋਡ ਦੇ ਉੱਪਰ ਜਦੋਂ ਤੈਨਾਤ ਸੀਗਾ ਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮੋਟਰਸਾਈਕਲ ਚੋਰੀ ਹੋ ਗਿਆ, ਜਿਸ ਸਬੰਧ ਦੇ ਵਿੱਚ ਜਿਹੜੇ ਇਹ ਚੋਰੀ ਦੇ ਸਬੰਧ ਦੇ ਵਿੱਚ ਜਦੋਂ ਇਹਨਾਂ ਨੇ ਮੋਟਰਸਾਈਕਲ ਦੇ ਸਬੰਧ ਵਿੱਚ ਗੁਰੂਕੁਲ ਰੋਡ ਦੇ ਉੱਪਰ ਗਏ ਤਾਂ ਉੱਥੇ ਜਿਹੜੇ ਦੋ ਵਿਅਕਤੀ ਸੀਗੇ, ਉਹ ਸ਼ੱਕੀ ਮੋਟਰਸਾਈਕਲ ਜਿਹੜਾ ਚੋਰੀ ਹੋਇਆ ਸੀਗਾ ਉਸ ਦੇ ਨਾਲ ਇਹਨਾਂ ਨੂੰ ਮਿਲੇ। ਜਦੋਂ ਇਹਨਾਂ ਨੇ ਉਹਨਾਂ ਨੂੰ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇੱਕ ਜਿਹੜਾ ਦੋਸ਼ੀ ਸੀਗਾ ਉਸਨੇ ਨਰਿੰਦਰ ਦੇ ਜਿਹੜੇ ਹੈਗਾ ਇੱਕ ਤਿੱਖੀ ਚਾਕੂ ਨੁਮਾ ਚੀਜ਼ ਦੇ ਨਾਲ ਵਾਰ ਕਰਕੇ ਉੱਥੋਂ ਭੱਜ ਗਏ ਸੀਗੇ, ਜਿਸ ਸਬੰਧ ਦੇ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀਗੀ ਤੇ ਵਿਦਇਨ 12 ਘੰਟਿਆਂ ਦੇ ਵਿੱਚ ਅਸੀਂ ਜਿਹੜੇ ਦੋਸ਼ੀ ਸੀਗੇ ਇਹਨਾਂ ਦੀ ਪਛਾਣ ਕਰ ਲਈ, ਜੋ ਕਿ ਗੁਰਪ੍ਰੀਤ ਸਿੰਘ ਤੇ ਉਹਦਾ ਦੂਜਾ ਭਰਾ ਸਿਕੰਦਰ ਸਿੰਘ, ਇਹ ਤਖਤਮਲ ਪਿੰਡ ਦੇ ਰਹਿਣ ਵਾਲੇ ਨੇ, ਜੋ ਕਿ ਕਾਲਾਂਵਾਲੀ ਮੰਡੀ ਦੇ ਵਿੱਚ ਹੈਗਾ, ਜ਼ਿਲ੍ਹਾ ਸਿਰਸਾ ਪੈਂਦਾ। ਇਹ ਦੋਨਾਂ ਜਿਹੜੇ ਭਰਾ ਨੇ, ਦੋਨਾਂ ਨੂੰ ਸਾਡੀ ਪੁਲਿਸ ਟੀਮ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਇਹਨਾਂ ਦੀ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜੀ ਹੈਗੀ ਹੈ ਉਸ ਮੁਕੱਦਮੇ ਦੇ ਵਿੱਚ ਅਰੈਸਟ ਪਾ ਲਈ ਹੈ। ਤੇ ਜਿਹੜਾ ਗੁਰਪ੍ਰੀਤ ਹੈਗਾ, ਇਹਦੇ ਉੱਪਰ ਪਹਿਲਾਂ ਇੱਕ ਸਨੈਚਿੰਗ ਦਾ ਮੁਕੱਦਮਾ ਦਰਜ ਹੈ ਤੇ ਜਿਹੜਾ ਦੂਸਰਾ ਭਰਾ ਹੈਗਾ ਸਿਕੰਦਰ, ਉਹਦੇ ਉੱਪਰ ਤਿੰਨ ਮੁਕੱਦਮੇ ਦਰਜ ਨੇ ਜ਼ਿਲ੍ਹਾ ਸਿਰਸਾ ਦੇ ਵਿੱਚ।
ਪਹਿਲਾਂ ਵੀ ਇਹਨਾਂ ਦੇ ਕੋਈ ਮੁਕੱਦਮੇ ਦਰਜ ਨੇ? ਜਿਸ ਤਰ੍ਹਾਂ ਇਹ ਵੀ ਆਪਾਂ ਹਰਿਆਣਾ ਦੇ ਰਹਿਣ ਵਾਲੇ ਵੀ ਇੱਥੇ ਵੀ ਇਹ ਹੈਗੇ ਰਹਿੰਦੇ ਕਿ ਨਹੀਂ?
ਨਹੀਂ, ਇਹ ਬੇਸਿਕਲੀ ਤਖਤਮਲ ਪਿੰਡ ਦੇ ਰਹਿਣ ਵਾਲੇ ਨੇ। ਇੱਥੇ ਮੋਟਰਸਾਈਕਲ ਚੋਰੀ ਕੀਤਾ ਸੀਗਾ ਇਹਨਾਂ ਨੇ। ਮੋਟਰਸਾਈਕਲ ਚੋਰੀ ਕਰਨ ਤੋਂ ਬਾਅਦ ਜਦੋਂ ਇੱਥੋਂ ਨਿਕਲਣ ਲੱਗੇ ਸੀਗੇ ਤੇ ਇਹਦੀ ਇਨਫੋਰਮੇਸ਼ਨ ਪੀਸੀਆਰ ਨੂੰ ਜਦੋਂ ਪਾਸ ਔਨ ਹੋਈ ਤਾਂ ਪੀਸੀਆਰ ਉਸ ਇਨਪੁਟ ਦੇ ਆਧਾਰ ਦੇ ਉੱਤੇ ਗੁਰੂਕੁਲ ਰੋਡ ਦੇ ਉੱਪਰ ਜਦੋਂ ਪਹੁੰਚੀ ਸੀਗੇ ਤੇ ਚੋਰੀ ਦੇ ਮੋਟਰਸਾਈਕਲ ਦੇ ਨਾਲ ਇਹਨਾਂ ਨੂੰ ਇੰਟਰਸੈਪਟ ਕੀਤਾ। ਜਦੋਂ ਉਹਨਾਂ ਨੇ ਪੁੱਛਗਿੱਛ ਕਰਕੇ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਇਹਨੇ ਇੱਕ ਦੋਸ਼ੀ ਨੇ ਜਿਹੜਾ